ਸਤਿ ਸ਼੍ਰੀ ਅਕਾਲ ਜੀ। Preparation today means safety tomorrow, ਭਾਵ ਤਿਆਰੀ ਅੱਜ ਦੀ, ਸੁਰੱਖਿਆ ਕੱਲ੍ਹ ਦੀ। ਖਬਰਾਂ ਮੁਤਾਬਕ ਪੰਜਾਬ ਦੇ ਕਈ ਇਲਾਕਿਆਂ ਵਿੱਚ ਹੜ੍ਹਾਂ ਦੀ ਸਥਿਤੀ ਗੰਭੀਰ ਹੋ ਸਕਦੀ ਹੈ, ਪਰ ਛੋਟੀ ਛੋਟੀ ਤਿਆਰੀਆਂ ਜ਼ਿੰਦਗੀ ਬਚਾ ਸਕਦੀਆਂ ਹਨ। ਜਿਵੇਂ ਕਿ ਸਭ ਤੋਂ ਪਹਿਲਾਂ ਸਾਰੇ ਜ਼ਰੂਰੀ ਕਾਗਜ਼ਾਤ ਤੇ ਕੀਮਤੀ ਸਮਾਨ ਵਾਟਰਪਰੂਫ ਬੈਗ ਵਿੱਚ ਰੱਖੋ। ਨੰਬਰ 2, ਐਮਰਜੈਂਸੀ ਕਿੱਟ ਬਣਾਓ, ਜਿਸ ਵਿੱਚ ਟਾਰਚ, ਦਵਾਈਆਂ, ਸੁੱਕਾ ਖਾਣਾ ਤੇ ਪੀਣ ਵਾਲਾ ਪਾਣੀ ਹੋਵੇ। ਨੰਬਰ 3, ਪਾਣੀ ਦੇ ਨਿਕਾਸ ਵਾਲੇ ਰਾਹ, ਡਰੇਨ, ਨਾਲੇ ਸਾਫ਼ ਰੱਖੋ। ਨੰਬਰ 4, ਬਿਜਲੀ ਦੇ ਸਾਰੇ ਉਪਕਰਨ, ਫਰਿੱਜ, ਟੀਵੀ, ਗੀਜ਼ਰ ਉੱਪਰਲੇ ਤਲ 'ਤੇ ਰੱਖੋ। ਨੰਬਰ 5, ਪਸ਼ੂਆਂ ਨੂੰ ਉੱਚੀ ਥਾਂ 'ਤੇ ਬੰਨ੍ਹੋ। ਨੰਬਰ 6, ਚਾਰੇ ਤੇ ਪਾਣੀ ਦੀ ਪਹਿਲਾਂ ਹੀ ਵਿਵਸਥਾ ਕਰੋ। ਨੰਬਰ 7, ਖੇਤ ਵਿੱਚ ਮੌਜੂਦ ਕੀਮਤੀ ਸਮਾਨ, ਟਰੈਕਟਰ, ਮਸ਼ੀਨਰੀ ਨੂੰ ਸੁਰੱਖਿਅਤ ਜਗ੍ਹਾ 'ਤੇ ਰੱਖੋ। ਨੰਬਰ 8, ਰੇਡੀਓ, ਮੋਬਾਈਲ 'ਤੇ ਸਰਕਾਰ ਜਾਂ ਮੌਸਮ ਵਿਭਾਗ ਦੀਆਂ ਚੇਤਾਵਨੀਆਂ ਸੁਣਦੇ ਰਹੋ। ਨੰਬਰ 9, ਸਥਾਨਕ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਇਵੈਕੂਏਸ਼ਨ, ਸੁਰੱਖਿਅਤ ਥਾਂ 'ਤੇ ਜਾਣ ਵਾਲੀਆਂ ਹਦਾਇਤਾਂ ਦੀ ਪਾਲਣਾ ਕਰੋ। ਯਾਦ ਰੱਖੋ, ਤਿਆਰੀ ਹੀ ਸਭ ਤੋਂ ਵੱਡਾ ਬਚਾਅ ਹੈ। ਆਓ ਮਿਲ ਕੇ ਹੜ੍ਹ ਤੋਂ ਬਚਾਅ ਲਈ ਜਾਗਰੂਕਤਾ ਫੈਲਾਈਏ।